डीसी गुरदासपुर डीसी पठानकोट डीसी सी तरन तारण डी सी अमृतसर साहब डी सी जलंधर जिन्हें भी इस बाबे माजे के डिप्टी कमिश्नर उन्होंने मीटिंग कीफसर मीटिंग की है ਪੁਲਿਸ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਕਿਉਂਕਿ ਅਸੀਂ ਲਗਭਗ 4 ਮਹੀਨੇ ਦੇ ਇਲੈਕਸ਼ਨ ਕੋਡ ਤੋਂ ਬਾਅਦ ਹੁਣ ਵਿਕਾਸ ਦੇ ਜਿਹੜੀਆਂ ਫਾਈਲਾਂ ਰੁਕੀਆਂ ਪਈਆਂ ਉਹਨੂੰ ਚਲਾ ਰਹੇ ਹਾਂ ਕਿਉਂਕਿ 3 ਮਹੀਨੇ ਦਾ ਨੈਸ਼ਨਲ ਕੋਡ ਸੀਗਾ 16 ਮਾਰਚ ਤੋਂ ਕੋਡ ਲੱਗ ਗਿਆ ਸੀਗਾ ਦੇਸ਼ ਦਾ 1 ਜੂਨ ਨੂੰ ਚੋਣ ਸੀ 4 ਜੂਨ ਨੂੰ ਰਿਜ਼ਲਟ ਸੀ ਉਸ ਤੋਂ ਬਾਅਦ ਜਿਨੇਚਰ ਗਵਰਨਮੈਂਟ ਨਹੀਂ ਬਣੀ ਉਹ ਕੋਡ ਹੋ ਗਿਆ ਉਸ ਤੋਂ ਬਾਅਦ ਨਾਦ ਦੀ ਨਾਲ ਜਲੰਧਰ ਵੈਸਟ ਦਾ ਬਾਈ ਇਲੈਕਸ਼ਨ ਦਾ ਕੋਡ ਲੱਗ ਗਿਆ ਸਵੱਜ ਵਿਕਾਸ ਦੇ ਕੰਮਾਂ ਦੀ ਜਾਣਕਾਰੀ ਲਈ ਜਿਹੜੇ ਰੁਕੇ ਪਏ ਨੇ ਤੇ ਨਾਦ ਦੀ ਨਾਲ ਜਿਹੜੇ ਕੰਮ ਹੁਣ ਕਰਨੇ ਨੇ ਅੱਗੇ ਉਹਨਾਂ ਨੇ ਵੀ ਨਿਰਦੇਸ਼ ਦਿੱਤੇ ਗਏ 스마트 ਸਿਟੀ ਜਲੰਧਰ ਦੇ ਕਿੰਨੇ ਕੰਮ ਰੁਕੇ ਪਏ ਨੇ ਕਿੰਨਾ ਪੈਸਾ ਆ ਗਿਆ ਸੈਂਟਰ ਦਾ ਕਿੰਨਾ ਨਹੀਂ ਆਇਆ 스마트 ਸਿਟੀ ਦੇ ਤੌਰ ਤੇ ਅਮਰਸਰ ਉਹਦੇ ਬਾਰੇ ਜਾਂ ਛੋਟੇ ਸ਼ਹਿਰਾਂ ਬਾਰੇ ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਲਈ ਗਈ ਤੇ ਲੋੜਿੰਦੇ ਜਿਹੜੇ ਨਿਰਦੇਸ਼ ਨੇ ਉਹ ਵੀ ਦਿੱਤੇ ਗਏ ਨੇ ਸွေਹੇ ਬੜਾ ਵਧੀਆ ਸਾਡਾ ਐਕਸਪੀਰੀਅੰਸ ਰਿਹਾ ਹੁਣ ਵੀ ਜਾ ਕੇ ਇਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਘਰੇ ਲਗਭਗ 500 ਤੋਂ 800 ਦੇ ਕਰੀਬ ਲੋਕ ਬੈਠੇ ਨੇ ਕੱਲੇ-ਕੱਲੇ ਨੂੰ ਮਿਲੂੰਗਾ ਕਿਉਂਕਿ ਇਹੀ ਸਰਕਾਰ ਦਾ ਕੰਮ ਹੁੰਦਾ ਕਿ ਲੋਕਾਂ ਨੂੰ ਮਿਲੋ ਉਹਨਾਂ ਦੇ ਕੰਮਕਾਰ ਕਰੋ ਆਈ ਕੰਟੈਕਟ ਹੋ ਜਾਏ ਤਾਂ ਬਹੁਤ ਜ਼ਿਆਦਾ ਵਧੀਆ ਤੇ ਜਲੰਧਰ ਬਾਈ ਇਲੈਕਸ਼ਨ ਦੀ ਇਹ ਇੱਕ ਪ੍ਰਾਪਤੀ ਸਮਝ ਲਓ ਕਿ ਇੱਕ ਨਵੀਂ ਵਿਰਤ ਜਿਹੜੀ ਹੈ ਕਿ ਮੁੱਖ ਮੰਤਰੀ ਦਾ ਦਫ਼ਤਰ ਨਿਲੰਦਰ ਚ ਵੀ ਸੰਗਰੂਰ ਚ ਅਸੀਂ ਪਹਿਲੀ ਉੱਥੇ ਰਹਿ ਬੈੰਨੇ ਆ ਚੰਡੀਗੜ੍ਹ ਚ ਆਫੀਸ਼ਲ ਹੈਗਾ ਹੀ ਐ ਸੋ ਮੈਂ ਜਦੋਂ ਇਲੈਕਸ਼ਨ ਜਿਸ ਦਿਨ ਰਿਜ਼ਲਟ ਆਏ ਸੀ ਉਸ ਦਿਨ ਪਹਿਲੀ ਸਪੀਚ ਮੈਂ ਸੰਗਰੂਰ ਆਪਣੇ ਘਰ ਤੁਸੀਂ ਸਾਰੇ ਬਹੁਤ ਸਾਰੇ ਉੱਤੇ ਮੌਜੂਦ ਵੀ ਸੀ ਮੈਂ ਉਦੋਂ ਵੀ ਕਹਿ ਸੀਗਾ ਕਿ ਸਰਕਾਰ ਪਿੰਡਾਂ ਚੋਂ ਸ਼ਹਿਰਾਂ ਚੋਂ ਤਸਬਿਆਂ ਚੋਂ ਚੱਲਿਆ ਕਰੂਗੀ ਅਸੀਂ ਉਸ ਵਾਅਦੇ ਤੇ ਵੀ ਪੂਰੇ ਉੱਤਰ ਰਹੇ ਹਾਂ ਸਰਕਾਰ ਤੁਹਾਡੇ ਦਵਾਰ ਦੇ ਨਾਂ ਤੇ ਅਫਸਰ ਪਹਿਲਾਂ ਹੀ ਜਾ ਰਹੇ ਨੇ ਪਿੰਡਾਂ ਜਾ ਰਹੇ ਨੇ ਡੀਸੀ ਜਾ ਰਹੇ ਨੇ ਐਸਡੀਐਮ ਤਹਿਸੀਲਦਾਰ ਬਹੁਤ ਸਾਰੀ ਜਗ੍ਹਾ ਤੇ ਤਸਵੀਰਾਂ ਵੀ ਹੋ ਰਹੀਆਂ ਨੇ ਆਧਾਰ ਕਾਰਡ ਦੇ ਕੰਮ ਹੋ ਰਹੇ ਨੇ ਜੋ ਵੀ ਲੋਕਾਂ ਨੇ ਕੰਮ ਨੇ ਤੇ ਹੁਣ ਇੱਕ ਰਾਜਤਾਨੀ ਦੇ ਤੌਰ ਤੇ ਜਲੰਧਰ ਨੂੰ ਜਿਹੜਾ ਉਹ ਅਸੀਂ ਮੰਨ ਰਹੇ ਹਾਂ ਕਿ ਇੱਥੇ ਹਫ਼ਤੇ 'ਚ ਦੋ ਦਿਨ ਜ਼ਰੂਰ ਆਇਆ ਕਰਾਂਗੇ। ਬਾਕੀ ਪੰਜ ਦਿਨ ਵੀ ਅਫਸਰ ਇੱਥੇ ਰਿਆ ਕਰਨ। ਮਲੇ ਨਹੀਂ ਹੈ ਕਿ ਪੰਜ ਦਿਨ ਕੋਈ ਬੰਦ ਹੋ ਜਾਊਗਾ। ਕੋਈ ਨਾ ਕੋਈ ਐਪਲੀਕੇਸ਼ਨ ਲੈਣ ਵਾਲਾ ਜਾਂ ਕੋਈ ਗੱਲ ਸੁਣਨ ਵਾਲਾ ਇੱਥੇ ਹੋਊਗਾ। ਸੋ ਜ਼ਰੂਰੀ ਨਹੀਂ ਹੈਗਾ ਕਿ ਚੰਡੀਗੜ੍ਹ ਜਾਣਾ ਪਵੇ। ਤੇ ਨਾਲ ਦੀ ਨਾਲ ਅਨਾਉਂਸਮੈਂਟ ਅਸੀਂ ਪਹਿਲਾਂ ਕਰ ਦਿਆ ਕਰਾਂਗੇ। ਜਿਵੇਂ ਇਸ ਵਾਰ 24 25 ਹੈ ਹੋ ਸਕਦਾ ਅਗਲੀ ਵਾਰ ਜਿਵੇਂ ਕੋਈ ਹੋਰ ਤਰੀਕਾ ਹੋਣ ਜਿਵੇਂ ਸੋਮਵਾਰ ਮੰਗਲਵਾਰ ਹੈ ਅਗਲੀ ਵਾਰ ਹੋ ਸਕਦਾ ਵੀਰਵਾਰ ਸ਼ੁੱਕਰਵਾਰ ਹੋਵੇ ਉਸ ਤੋਂ ਅਗਲੀ ਵਾਰ ਹੋ ਸਕਦਾ ਮੰਗਲਵਾਰ ਬੁੱਧਵਾਰ ਹੋਵੇ ਸੋ ਪਰ ਆਉਣਾ ਜ਼ਰੂਰ ਹੈ ਇੱਥੇ ਟੈਂਡ ਜ਼ਰੂਰ ਕਰਨਾ ਆਉਣਾ ਬਾਕੀ ਮੀਡੀਆ ਕੈਪੀਟਲ ਵੀ ਮੰਨਿਆ ਜਾਂਦਾ ਜਲੰਧਰ ਨੂੰ ਤੁਹਾਡੇ ਨਾਲ ਵੀ ਫਿਰ ਅਕਸਰ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ ਤੇ ਅੱਜ ਡੀਪੀ ਕ੍ਰਿਸ਼ਨਾਂ ਵੱਲੋਂ ਜੋ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਾਨੂੰ ਦੱਸਿਆ ਗਿਆ ਕਿ ਆਹ ਲੋਕ ਆਹ ਕੰਮ ਰੁਕੇ ਪੈਨੇ ਜੀ ਇਸ ਕੰਮ ਵਾਸਤੇ ਪੈਸਾ ਚਾਹੀਦਾ ਜੀ ਆਹ ਕੰਮ ਤਾਂ ਅਸੀਂ ਟੈਂਡਰ ਲਾਤਾ ਜੀ ਇਹਦਾ ਟੈਂਡਰ ਇਹਨੇ ਤਰੀਕੋ ਲੱਗ ਜਾਊਗਾ ਜੀ ਸਾਰਾ ਕੁਝ ਅਸੀਂ ਅੱਜ ਉਹ ਡਿਸਕਸ ਕੀਤਾ ਲਗਭਗ 2 ਘੰਟੇ 2.5 ਘੰਟੇ ਤੇ ਅਸੀਂ ਉਹਨਾਂ ਨੂੰ ਉਹਨਾਂ ਨੂੰ ਵੀ ਇਹੀ ਕਹਿ ਕੇ ਬਿਲਕੁਲ ਜਿੰਨੇ ਜਿਹੜਾ ਆਖਰੀ ਬੰਦਾ ਜਿਹੜਾ ਲਾਈਨ 'ਚ ਖੜਾ ਹੈ ਜਿੰਨੇ ਤੇ ਉਹਦੀ ਗੱਲ ਨਹੀਂ ਸੁਣੀ ਜਾਂਦੀ ਉਹਨਾਂ ਚਿਰ ਤੁਸੀਂ ਦਫ਼ਤਰ ਛੱਡ ਕੇ ਨਹੀਂ ਜਾਣਾ ਸੋ ਹਰ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਉਹਨ ਇੱਕ ਸੀਐਮ ਵਿੰਡੋ ਵੀ ਬਣੂਗੀ ਜਿੱਥੇ ਮੁੱਖ ਮੰਤਰੀ ਦਫ਼ਤਰ ਦੇ ਨਾਲ ਸਬੰਧਤ ਅਫਸਰ ਬੈਠਣਗੇ ਐਮਐਲਏ ਸਹਿਬਾਨ ਵੀ ਬੈਠਣਗੇ ਉਹ ਕੰਮ ਸਾਡੇ ਕੋਲੇ ਜਿਹੜੇ ਜ਼ਿਲ੍ਹਾ ਪੱਧਰ ਦੇ ਨੇ ਉਹ ਜ਼ਿਲ੍ਹਾ ਪੱਧਰ ਤੇ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਚ ਜਾਣਗੇ ਕਿਤੇ ਚੰਡੀਗੜ੍ਹ ਦੇ ਡਿਪਾਰਟਮੈਂਟ ਚ ਉਹ ਇੱਥੋਂ ਪਹੁੰਚ ਜਾਣਗੇ ਉਸ ਤੋਂ ਬਾਅਦ ਉਹਨਾਂ ਬੰਦਿਆਂ ਨਾਲ ਕੰਟੈਕਟ ਕਰ ਲਿਆ ਜਾਊਗਾ ਤਾਂ ਕਿ ਉਹਨਾਂ ਦੇ ਕੰਮ ਜਿਹੜੇ ਨੇ ਉਹ ਜਿੰਨਾ ਹੋ ਸਕਦਾ ਖੱਜਲ ਖਵਾਰੀ ਤੋਂ ਬਿਨਾ ਉਹ ਕੰਮ ਹੋ ਜਾਵੇ